ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਾਰੀ ਸੰਗਤ ਜਿੰਨੀ ਵੀ ਆਪਣੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬਾਈ ਜੀ ਅਸੀਂ ਗਜਰੇਲਾ ਬਣਾਉਣ ਲੱਗੇ ਹਾਂ ਤੇ ਜਿੰਨੀ ਵੀ ਸੰਗਤ ਆ ਸਾਰੀ ਧਿਆਨ ਨਾਲ ਵੇਖਿਆ ਜੋ ਅਸੀਂ ਗਜਰੇਲਾ ਕਿਹੜੇ ਹਿਸਾਬ ਨਾਲ ਬਣਾਵਾਂਗੇ। ਤੇ ਪਹਿਲਾਂ ਅਸੀਂ ਕੜਾਹੀ ਰੱਖ ਲਈ ਹੈ ਚੁੱਲ੍ਹੇ ਤੇ, ਤੇ 2-3 ਚਮਚੇ ਵਿੱਚ ਘਿਓ ਦੇ ਪਾਤੇ ਆ। ਜਿਵੇਂ ਜਿਵੇਂ ਅੱਗੇ ਹੋਊਗੀ ਉਵੇਂ ਉਵੇਂ ਤੁਹਾਨੂੰ ਅਸੀਂ ਅਪਡੇਟ ਦੇਈ ਜਾਵਾਂਗੇ। ਗਾਜਰਾਂ ਪਾਤੀਆਂ ਵਿੱਚ। ਜਿੰਨੀ ਸੰਗਤ ਆ ਸਾਰੀ ਧਿਆਨ ਨਾਲ ਵੇਖੋ ਗਜਰੇਲਾ ਕਿਵੇਂ ਬਣਦਾ ਪਿਆ ਬਾਈ। ਪਹਿਲਾਂ ਅਸੀਂ 2-3 ਚਮਚੇ ਘਿਓ ਦੇ ਪਾਏ, ਹੁਣ ਗਾਜਰਾਂ ਪਾਈਆਂ 2, 4.5, 5 ਕਿਲੋ। ਹੁਣ ਇਹਨੂੰ ਅਸੀਂ ਇਸ ਤਰ੍ਹਾਂ ਹਿਲਾਵਾਂਗੇ। ਠੀਕ ਹੈ। ਹੁਣ ਬਾਈ ਜੀ ਇਹਦੇ 'ਚ ਕਿਲੋ 1.25 ਕਿਲੋ ਚੀਨੀ ਪਾਈ ਜਾਊਗੀ, ਠੀਕ ਹੈ ਨਹੀਂ? ਉਸ ਤੋਂ ਬਾਅਦ ਚੀਨੀ ਪਾ ਕੇ ਚੰਗੀ ਤਰ੍ਹਾਂ ਗਾਜਰਾਂ ਨੂੰ ਦੇ ਵਿੱਚ ਮਿਕਸ ਕਰਕੇ ਸਾਰੇ ਜਾਣੇ ਇਸ ਵੀਡੀਓ ਦੇ ਨਾਲ ਬਣੇ ਰਿਹਾ ਜੋ, ਤੁਹਾਨੂੰ ਸਾਰਾ ਤਜਰਬਾ ਦਿਖਾਵਾਂਗੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਿਸ ਤਰ੍ਹਾਂ ਗਜਰੇਲਾ ਬਣਦਾ। ਉਸ ਤੋਂ ਬਾਅਦ ਅਗਲੀ ਵੀਡੀਓ 'ਚ ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਕਬੂਤਰਾਂ ਦੀ ਕਿਸ ਤਰ੍ਹਾਂ ਪੰਜੀਰੀ ਬਣਦੀ ਹੈ, ਕੀ ਕੀ ਪੈਂਦਾ, ਕੀ ਕੀ ਸਮਾਨ ਉਹਦੇ 'ਚ ਹੁੰਦਾ, ਕਿਵੇਂ ਬਣਾਉਣੀ ਉਹਨੂੰ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਹੁਣ ਚੰਗੀ ਤਰ੍ਹਾਂ ਦੇਖੀ ਚੱਲਿਆ ਜੋ ਸਾਰੇ ਜਣੇ ਮੇਰੇ ਵੀਰ, ਜਿੰਨੀ ਸੰਗਤ ਹੈ, ਨਾਲ ਨਾਲ ਕਮੈਂਟ ਕਰਕੇ ਦੱਸਿਆ ਜੋ ਵੀ ਕਿਵੇਂ ਲੱਗਦੀ ਹੈ ਵੀਡੀਓ, ਤੇ ਸ਼ੇਅਰ ਵੀ ਕਰਿਆ ਜੋ, ਲਾਈਕ ਕਰਿਆ ਜੋ ਤੇ ਸਬਸਕ੍ਰਾਈਬ ਕਰਿਆ ਜੋ। ਵੀਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਤੁਸੀਂ ਵੀਰ 1000 ਸਬਸਕ੍ਰਾਈਬ ਕਰ ਦਿਓ ਮੇਰਾ, 600 ਤੇ 60 ਹੋ ਗਏ ਆ, ਤੇ ਜਿੱਦੇ 1000 ਹੋ ਗਿਆ ਤੁਹਾਨੂੰ ਜਿੰਨੇ ਵੀ ਆਪਣੇ ਠਾੜ ਏਰੀਏ ਦੇ ਖੁੰਡ ਬੈਠੇ ਆ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਚੀਨੀ ਥੋੜ੍ਹੀ ਜਿਹੀ ਘੱਟ ਆ, ਥੋੜ੍ਹੀ ਜਿਹੀ ਹੋਰ ਪਾਉਣ ਲੱਗੇ ਆ। ਤੁਸੀਂ ਆਪ ਦੇ ਹਿਸਾਬ ਨਾਲ ਦੇਖ ਲਿਆ ਜੋ ਵੀ ਕਿੰਨਾ ਕੁ ਇਹਦੇ 'ਚ ਤੁਸੀਂ ਮਿੱਠਾ ਰੱਖਣਾ, ਉਸ ਹਿਸਾਬ ਨਾਲ ਚੀਨੀ ਪਾਉਣੀ ਆ। ਵੀ ਅਸੀਂ ਇਹਦੇ 'ਚ ਕਿਲੋ 1.25 ਕਿਲੋ ਦੇ ਨੇੜ ਸਮਝ ਲਓ 5 ਕਿਲੋ ਗਾਜਰਾਂ ਦੇ ਵਿੱਚ ਪਾਈ ਹੈ। ਗਾਂਹ ਤੁਸੀਂ ਦੇਖਿਆ ਜੋ ਵੀ ਕਿੰਨੀਆਂ ਗਾਜਰਾਂ ਦੇ ਹਿਸਾਬ ਨਾਲ ਤੁਸੀਂ ਚੀਨੀ ਪਾਉਣੀ ਆ। ਵੀ 4.5, 5 ਕਿਲੋ ਗਾਜਰਾਂ ਇਹ, ਉਹਦੇ 'ਚ ਕਿਲੋ 1.25 ਕਿਲੋ ਤੇ ਇੱਕ ਕੜਛੀ ਘਿਓ ਦੀ ਵਿੱਚ ਪਾ ਕੇ ਪਹਿਲਾਂ ਆ ਭੁੰਨੀ ਜਾਂਦੇ ਨਾਲ।
ਬਾਈ ਜੀ, ਆਪਾਂ ਓਨਾ ਚਿਰ ਗਾਜਰਾਂ ਨੂੰ ਭੁੰਨੀ ਜਾਣਾ, ਜਿੰਨਾ ਚਿਰ ਪੂਰਾ ਇਹਦਾ ਪਾਣੀ ਨਹੀਂ ਸੁੱਕਦਾ, ਓਨਾ ਚਿਰ ਇਹਦੇ 'ਚ ਆਪਾਂ ਖੁਰਚਣਾ ਮਾਰੀ ਜਾਣਾ। ਆਹ ਦੇਖ ਲਓ, ਅੱਗੇ ਹੋ ਕੇ ਮਾੜਾ ਜਿਹਾ ਦਿਖਾਈਂ। ਆਹ ਦੇਖੋ, ਗਾਜਰਾਂ ਦਾ ਪਾਣੀ ਤੇ ਖੰਡ ਦਾ ਪਾਣੀ ਵੀ ਸਮਝ ਲਓ ਰਸਾ ਬਣ ਗਈ ਹੈ। ਤੇ ਆਪਾਂ ਇਹ ਚੀਜ਼ ਨੂੰ ਸੁਕਾਉਣਾ ਹੈ ਪੂਰਾ। ਜਦੋਂ ਇਹ ਸੁੱਕ ਗਿਆ, ਉਦੋਂ ਤੁਹਾਨੂੰ ਅੱਗੇ ਜਿਵੇਂ ਜਿਵੇਂ ਬਣੀ ਜਾਂਦੀ ਹੈ ਚੀਜ਼, ਉਵੇਂ ਉਵੇਂ ਤੁਹਾਨੂੰ ਦੱਸੀ ਚੱਲਾਂਗੇ। ਇਹ ਵੀਡੀਓ ਦੇ ਨਾਲ ਬਣੇ ਰਿਹਾ ਜੋ ਸਾਰੇ ਮੇਰੇ ਵੀਰ। ਭਾਜੀ, ਪਾਣੀ ਜਦੋਂ ਸੁੱਕ ਗਿਆ ਸਾਰਾ, ਹੁਣ ਗਾਜਰਾਂ 'ਚੋਂ ਪੂਰਾ ਪਾਣੀ ਸੁੱਕਿਆ ਹੋਇਆ, ਠੀਕ ਹੈ ਨਾ? ਆਪਾਂ ਹਿਲਾ ਹਿਲਾ ਕੇ ਸਾਰਾ ਪਾਣੀ ਇਹਦੇ 'ਚੋਂ ਸੁਕਾ ਤਾ। ਹੁਣ 2 ਚਮਚੇ ਘਿਓ ਦੇ ਆਪਾਂ ਇਹਦੇ 'ਚ ਹੋਰ ਪਾਵਾਂਗੇ। ਘਿਓ ਵੱਧ ਵੀ ਪਾ ਸਕਦੇ ਹਾਂ, ਕਿਉਂਕਿ ਆਪਾਂ ਘਰੇ ਖਾਣਾ, ਕਿਹੜਾ ਵੇਚਣਾ ਇਹ। ਤੇ ਘਿਓ ਦੇ ਨਾਲ ਪਾ ਕੇ ਇਹਨੂੰ ਮਿਕਸ ਕਰਨਾ, ਪੂਰਾ ਮਿਕਸ ਹੋ ਜਾਏ ਜਦੋਂ, ਨਾਲੇ ਗਾਜਰਾਂ ਲਾਲ ਹੋਈ ਜਾਂਦੀਆਂ, ਨਾਲੇ ਘਿਓ ਇਹਦੇ 'ਚ ਮਿਕਸ ਹੋਈ ਜਾਂਦਾ ਗਾ। ਤੇ ਮੱਠੇ ਮੱਠੇ ਸੇਕ ਤੇ ਬਣਾਉਣੀ ਆ ਇਹ, ਜ਼ਿਆਦਾ ਸੇਕ ਨਾ, ਜਿੰਨਾ ਕੁ ਸੇਕ ਆ ਦੇਖੋ, ਇਸ ਹਿਸਾਬ ਨਾਲ ਸੇਕ ਚਾਹੀਦਾ ਵੀ ਜ਼ਿਆਦਾ ਨਹੀਂ ਆਪਾਂ ਵੀ ਭਾਂਬੜ ਮਚਾਉਣਾ, ਵੀ ਥੱਲੇ ਲੱਗਣ ਦਾ ਵੀ ਡਰ ਹੁੰਦਾ ਗਾ। ਤੇ ਇਹਨੂੰ ਹਿਲਾਈ ਜਾਣਾ, ਦੇਖੋ ਗਾਜਰਾਂ ਲਾਲ ਹੋਈ ਜਾਂਦੀਆਂ ਚੰਗੀ ਤਰ੍ਹਾਂ। ਜਦੋਂ ਸੁੱਕ ਗਈਆਂ, ਉਦੋਂ ਅੱਗੇ ਜੋ ਇਹਦੇ 'ਚ ਪਾਵਾਂਗੇ, ਤੁਹਾਨੂੰ ਦੱਸਾਂਗੇ। ਆਹ ਦੇਖੋ, ਗਾਜਰਾਂ ਪੂਰੀਆਂ ਲਾਲ ਹੋ ਗਈਆਂ। ਅਜੇ ਇਹ ਭਾਫ ਛੱਡਣੋਂ ਹਟ ਗਈਆਂ ਨਾ ਸਮਝ ਲਓ, ਤੇ ਪਾਣੀ ਇਹਦੇ 'ਚ ਸਾਰਾ ਸੁੱਕ ਗਿਆ। ਘਿਓ ਇਸ ਕਰਕੇ ਪਾਉਣੇ ਆ ਵੀ ਇਹ ਥੱਲੇ ਨਾ ਲੱਗੇ। ਬਾਈ ਜੀ, ਆਪਾਂ ਪਹਿਲਾਂ ਘਿਓ ਪਾਇਆ, ਘਿਓ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਈਆਂ। ਹੁਣ ਉਸ ਤੋਂ ਬਾਅਦ ਆਪਾਂ ਕਿਲੋ ਇਹਦੇ 'ਚ ਖੋਇਆ ਪਾਉਣ ਲੱਗੇ ਆਂ, ਠੀਕ ਆ। ਲੈ ਕੇ ਰੱਬ ਦਾ ਨਾਂ ਤੇ ਇਹਦੇ 'ਚ ਖੋਇਆ ਪਾ ਦਿਓ। ਖੋਇਆ ਪਾ ਕੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਣਾ, ਚੰਗੀ ਤਰ੍ਹਾਂ ਖੋਇਆ ਇਹਦੇ 'ਚ ਮਿਕਸ ਕਰਨਾ। ਜੇ ਆਪਾਂ ਭੱਠੀ ਤੇ ਵੀ ਬਣਾਉਣਾ ਤਾਂ ਵੀ ਮੱਠਾ ਮੱਠਾ ਸੇਕ ਰੱਖਣਾ ਵੀ ਜ਼ਿਆਦਾ ਥੱਲੇ ਨਾ ਲੱਗੇ।
ਇਸ ਤਰ੍ਹਾਂ ਇਹਨੂੰ ਮਿਕਸ ਕਰਨਾ ਪੂਰਾ। ਮਿਕਸ ਕਰਨ ਤੋਂ ਬਾਅਦ ਇਹਨੂੰ ਥੋੜ੍ਹਾ ਥੋੜ੍ਹਾ ਹਿਲਾ ਕੇ, ਯਾਨੀ ਕਿ ਗਾਜਰ ਪਾਕ ਥੋੜ੍ਹਾ ਜਿਹਾ ਟਾਈਟ ਹੋ ਜੇ, ਉਸ ਹਿਸਾਬ ਨਾਲ ਆਪਾਂ ਇਹਨੂੰ ਬਣਾਉਣਾ, ਕਿਉਂਕਿ ਇਹ 5 ਕਿਲੋ ਗਾਜਰਾਂ ਦਾ ਤੁਹਾਨੂੰ ਅਸੀਂ ਦੱਸ ਰਹੇ ਹਾਂ। ਤੁਸੀਂ ਜੇ ਵੱਧ ਪਾਉਣਾ, ਉਸ ਹਿਸਾਬ ਨਾਲ ਤੁਸੀਂ ਐਸਟੀਮੇਟ ਲਾ ਲੈਣਾ ਆਪਦਾ ਵੀ ਕਿੰਨਾ ਮਟੀਰੀਅਲ ਪਊਗਾ, ਕਿਉਂਕਿ ਆਪਾਂ ਘਰੇ ਹੀ ਖਾਣਾ ਬਾਈ ਜੀ ਇਹ। ਜਿੰਨਾ ਵੱਧ ਪੈ ਜੂ, ਓਨਾ ਫਾਇਦਾ ਹੀ ਹੈ। ਖੋਏ ਨੂੰ ਐਨ ਚੰਗੀ ਤਰ੍ਹਾਂ ਮਿਕਸ ਕਰੋ ਇਸ ਤਰ੍ਹਾਂ। ਬਾਈ ਜੀ, ਆਪਣਾ ਇਹ ਬਣ ਕੇ ਤਿਆਰ ਹੋ ਗਿਆ ਪੂਰਾ। ਆਹ ਦੇਖੋ, ਪੂਰਾ ਲਾਲ ਹੋ ਗਿਆ। ਅੱਗੇ ਤੁਸੀਂ ਆਹ ਦੇਖੋ ਕਿ ਖੋਇਆ ਪੂਰਾ ਮਿਕਸ ਹੋ ਗਿਆ ਵਿੱਚ ਤੇ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਡਰਾਈ ਫਰੂਟ ਥੋੜ੍ਹਾ ਜਿਹਾ ਪੀਸਿਆ ਵਿੱਚ, ਪੀਸ ਕੇ ਬਦਾਮ, ਕਾਜੂ, ਖਸਖਾਸ, ਹੋਰ ਕਈ ਕੁਛ ਪਾਇਆ ਇਹਦੇ 'ਚ। ਤੁਸੀਂ ਜੋ ਮਰਜ਼ੀ ਪਾ ਸਕਦੇ ਹੋ। ਤੇ ਤੁਹਾਨੂੰ ਸੌਗੀ ਜਿਹੜੀ ਵੀ ਚੀਜ਼ ਇਹਦੇ 'ਚ ਤੁਸੀਂ ਪਾ ਸਕਦੇ ਹੋ, ਆਪਦੇ ਹਿਸਾਬ ਨਾਲ ਪਾ ਲਓ ਤੇ ਇਸ ਤਰ੍ਹਾਂ ਮਿਕਸ ਕਰੋ 5 ਮਿੰਟ ਪੂਰਾ। ਇਹਨੂੰ 5 ਮਿੰਟ ਮਿਕਸ ਕਰਕੇ ਐਂ ਪੂਰਾ ਮਿਕਸ ਹੋਵੇ ਵੀ ਵਿੱਚ ਇਹਦੇ ਮਿਲ ਜਾਵੇ, ਵੀ ਕੋਈ ਐ ਨਾ ਵੀ ਇੱਕ ਪਾਸੇ ਹੀ ਰਹਿ ਜਾਏ ਸਾਰਾ ਕੁਛ ਡਰਾਈ ਫਰੂਟ, ਕਿਉਂਕਿ ਜਿਹੜਾ ਵੀ ਖਾਵੇ, ਹਰੇਕ ਦੇ ਮੂੰਹ 'ਚ ਡਰਾਈ ਫਰੂਟ ਆਵੇ ਤਾਂ ਵਾਹ ਵਾਹ ਹੀ ਕਵੇ। ਹੁਣ ਇਹ ਮਿਕਸ ਹੋ ਚੁੱਕਿਆ। ਆਪਾਂ ਤੁਹਾਨੂੰ ਕਿਹਾ ਸੀ ਕਿ ਇਹਨੂੰ ਥੋੜ੍ਹੀ ਦੇਰ ਉੱਤੇ ਰੱਖ ਕੇ ਇਸ ਤਰ੍ਹਾਂ ਹਿਲਾਉਣਾ। ਹੁਣ ਆਪਾਂ ਇਹਨੂੰ ਥੱਲੇ ਲਾਹ ਲੈਣਾ ਤੇ ਆਪਣਾ ਗਜਰੇਲਾ ਤਿਆਰ ਹੋ ਗਿਆ। ਇਹ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਗਜਰੇਲਾ ਬਣਾਉਂਦਿਆਂ ਦੀ, ਇਹ ਸਾਰੇ ਲਾਈਕ ਕਰਕੇ, ਕਮੈਂਟ ਕਰਕੇ ਤੇ ਸ਼ੇਅਰ ਕਰਕੇ ਦੱਸਿਆ ਜੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।